ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ vasda punjab tv। ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਹਰ ਵਾਰ ਦੀ ਤਰ੍ਹਾਂ ਇੱਕ ਵਾਰ ਫਿਰ ਹਾਜ਼ਰ ਹੋਇਆ ਤੁਹਾਡੇ ਵਿਚਕਾਰ ਇੱਕ ਨਵੀਂ ਚੋਣ ਚਰਚਾ ਲੈ ਕੇ। ਕਰਾਂਗੇ ਪੰਜਾਬ ਦੇ ਅਹਿਮ ਮੁੱਦਿਆਂ ਤੇ ਗੱਲਬਾਤ। ਅੱਜ Kejriwal ਦਾ ਪੰਜਾਬ ਦੌਰਾ, ਇਸ ਦੌਰੇ ਤੇ ਵਿਕਰਮ ਸਿੰਘ ਮਜੀਠੀਆ ਦੀ ਟਿੱਪਣੀ, ਲੱਖਾ ਸਿਧਾਣਾ ਦੇ ਕਾਗਜ਼ ਰੱਦ ਹੋਣ ਦੀ ਅਫਵਾਹ ਕਿਉਂ, ਬਿੱਟੂ ਦੀ ਸ਼ਬਦਾਵਲੀ ਬਣੀ ਚਰਚਾ ਦਾ ਵਿਸ਼ਾ, ਰਵੀ ਸਿੰਘ ਕਾਹਲੋਂ ਭਾਜਪਾ ਵਿੱਚ ਸ਼ਾਮਲ। ਇਹਨਾਂ ਮੁੱਦਿਆਂ ਤੇ ਕਰਾਂਗੇ ਗੱਲਬਾਤ। ਸਾਡੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ। ਸਰ, ਸਵਾਗਤ ਹੈ vasda punjab।
ਬਹੁਤ ਧੰਨਵਾਦ, ਸਾਰੇ ਦਰਸ਼ਕਾਂ ਦਾ ਵੀ ਧੰਨਵਾਦ, ਸਤਿ ਸ਼੍ਰੀ ਅਕਾਲ।
ਅੱਜ ਗੱਲ ਕਰਦੇ ਹਾਂ Kejriwal ਸਾਹਿਬ ਜੇਲ੍ਹ ਤੋਂ ਰਿਹਾ ਹੋਣ ਤੋਂ ਬਾਅਦ ਪੰਜਾਬ ਦਾ ਪਹਿਲਾ ਦੌਰਾ ਕਰ ਰਹੇ ਨੇ, ਕਿਵੇਂ ਦੇਖਦੇ ਹੋ?
ਆਪ ਦੇ ਸੁਪਰੀਮੋ ਅਰਵਿੰਦ Kejriwal ਜੀ ਦਾ ਅੱਜ ਦਾ ਪੰਜਾਬ ਦੌਰਾ ਜਿਹੜਾ ਉਹਨਾਂ ਦਾ ਦੋ ਰੋਜ਼ਾ ਦੌਰਾ, ਜੋ ਪਹਿਲੇ ਦਿਨ ਉਹਨਾਂ ਨੇ amritsar ਤੋਂ ਸ਼ੁਰੂਆਤ ਕੀਤੀ ਹੈ ਔਰ ਉਹਨਾਂ ਨੇ ਅੱਜ ਇਸ ਤੋਂ ਪਹਿਲਾਂ ਜਿਹੜੀ ਲਖਨਊ 'ਚ ਇੰਡੀਆ ਅਲਾਇੰਸ ਦੀ ਇੱਕ ਪ੍ਰੈਸ ਕਾਨਫਰੰਸ ਸੀ ਉੱਥੇ ਰੱਖੀ ਗਈ ਤੇ ਉਹ 'ਚ ਅਖਿਲੇਸ਼ ਯਾਦਵ ਉਹਨਾਂ ਦੇ ਨਾਲ ਸੀਗੇ। ਉਹਨਾਂ ਨੇ ਪਹਿਲਾਂ ਉੱਥੇ ਪ੍ਰੈਸ ਕਾਨਫਰੰਸ ਕੀਤੀ ਹੈ। ਭਾਵੇਂ ਉੱਥੇ aam aadmi party ਦਾ ਜਿਹੜੇ ਹੈਗੇ ਉਮੀਦਵਾਰ ਨਹੀਂ ਹੈਗਾ ਕੋਈ, ਪਰ ਜਿਹੜਾ ਗਰੁੱਪ ਹੈ ਇੰਡੀਆ ਅਲਾਇੰਸ, ਉਹ 'ਚ ਉਹਦੇ ਕਰਕੇ Kejriwal ਪਹਿਲਾਂ ਉੱਥੇ ਪ੍ਰੈਸ ਕਾਨਫਰੰਸ ਲਈ ਗਏ ਸੀਗੇ, ਕਿਉਂਕਿ ਉੱਥੇ ਸਮਾਜਵਾਦੀ ਪਾਰਟੀ ਜਾਂ ਕਾਂਗਰਸ ਦੇ ਉਮੀਦਵਾਰਾਂ ਦੇ ਹੱਕ 'ਚ ਜਿੱਥੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਉੱਥੇ ਮੁੱਦੇ ਵੀ ਉਠਾਏ ਆ ਵੀ ਜੇ ਭਾਜਪਾ ਰਿਪੀਟ ਹੁੰਦੀ ਹੈ ਤਾਂ ਉਹਨਾਂ ਨੇ ਕਿਹਾ ਲੋਕਾਂ ਨੂੰ ਜਾਂ ਮੀਡੀਆ 'ਚ ਵੀ ਜਿਹੜੇ ਇੱਥੋਂ ਦੇ ਮੁੱਖ ਮੰਤਰੀ ਨੇ ਯੂਪੀ ਦੇ ਜੋਗੀ, ਵੀ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਹੀ ਬਦਲਿਆ ਜਾਊਗਾ।
ਹਾਂਜੀ ਹਾਂਜੀ
ਔਰ ਉਹਨਾਂ ਨੇ ਕਈ ਚਿਹਰਿਆਂ ਦੇ ਜ਼ਿਕਰ ਵੀ ਕੀਤਾ ਵੀ ਭਾਜਪਾ ਨੇ ਆ ਜਿਹੜੇ ਮੋਦੀ ਤੇ ਸ਼ਾਹ ਦੀ ਜੋੜੀ ਨੇ ਵੀ ਆ ਪਹਿਲਾਂ ਜਿਹੜੇ ਚਿਹਰੇ ਉਹ ਬਦਲੇ ਨੇ, ਹੈ ਨਾ। ਅਤੇ ਉਹਦੇ ਨਾਲ ਹੀ ਉਹਨਾਂ ਨੇ ਇੱਕ ਹੋਰ ਬੜੀ ਅਹਿਮ ਗੱਲ ਕੀਤੀ ਹੈ ਵੀ ਜੇ ਹੁਣ ਮੋਦੀ ਪ੍ਰਧਾਨ ਮੰਤਰੀ ਨਹੀਂ ਰਹਿਣਗੇ, ਅਤੇ ਉਹਨਾਂ ਨੇ ਉਹ 'ਚੋਂ ਦੱਸਿਆ ਜਿਹੜਾ ਨਿਸ਼ਚਿਤ ਜਿਹੜੀ ਉਮਰ ਹੈ ਭਾਜਪਾ ਦੀ ਲੀਡਰਸ਼ਿਪ ਬਈ ਉਸ ਤੋਂ ਬਾਅਦ ਉਹ ਸਾਈਡ 'ਤੇ ਹੋ ਜਾਣ ਦੀ, ਉਹ 75 ਸਾਲ ਆ ਵੀ ਉਹ ਪੂਰੀ ਹੋ ਰਹੀ ਹੈ ਮੋਦੀ ਦੀ, ਔਰ ਉਹਨਾਂ ਤੋਂ ਬਾਅਦ ਜਿਹੜਾ ਅਮਿਤ ਸ਼ਾਹ ਨੂੰ ਤਿਆਰ ਕੀਤਾ ਜਾ ਰਿਹਾ, ਉਹਦੀ ਤਿਆਰੀ ਕਰਵਾ ਜਾ ਰਹੀ ਹੈ।
ਹਾਂਜੀ
ਹਾਲਾਂਕਿ ਜਿਹੜੀ ਕਹਿ ਲਓ ਵੀ ਜਿਹੜੀ ਉਹ ਤੋਂ ਬਾਅਦ 'ਚ ਵਾਰੀ ਭਾਵੇਂ ਜੋਗੀ ਦੀ ਆ, ਉਹ ਮਤਲਬ ਇਸ ਮੁੱਦੇ 'ਤੇ ਉਹਨਾਂ ਨੇ ਕਈ ਸਵਾਲ ਉੱਥੇ ਉਠਾਏ ਜਿਹੜੇ ਉੱਥੋਂ ਦੀ ਰਾਜਨੀਤੀ ਨਾਲ ਸੰਬੰਧਿਤ ਕਹਿ ਲਓ ਜਾਂ ਰਾਜਨੀਤੀ 'ਚ ਉੱਥੋਂ ਦੇ ਉਹਨਾਂ ਨੂੰ ਇੱਕ ਮੈਸੇਜ ਦਿੱਤਾ, ਹੈ ਨਾ। ਅਤੇ ਉਹ ਤੋਂ ਬਾਅਦ 'ਚ ਉਹਨਾਂ ਨੇ ਉੱਥੋਂ ਹੀ ਟਵੀਟ ਕੀਤਾ ਕਿ ਉਹ amritsar ਆ ਰਹੇ ਨੇ ਅਤੇ amritsar ਪੰਜਾਬ 'ਚ ਆ ਕੇ ਉਹ ਪਹਿਲਾਂ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣਗੇ, ਉਹਦੇ ਨਾਲ ਹੀ ਉੱਥੋਂ ਦੇ ਜਿਹੜੇ ਹੋਰ ਧਾਰਮਿਕ ਸਥਾਨ ਹੈ ਉੱਥੇ ਜਾਣਗੇ, ਅਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਆਪਦਾ ਰੋਡ ਸ਼ੋਅ ਦਾ ਪਲੈਨਿੰਗ ਜਿਹੜੀ ਸੀਗੀ ਦਿੱਤੀ ਹੈ ਨਾ।
ਹਾਂਜੀ
ਅਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਉਹਨਾਂ ਦੇ ਆਉਣ ਨਾਲ ਕਿਸ ਤਰ੍ਹਾਂ ਦਾ ਇੱਥੇ ਅਸਰ ਪਊਗਾ, ਸਭ ਤੋਂ ਵੱਡੀ ਗੱਲ ਹੈ ਕਿ ਪਾਰਟੀ ਦੇ ਉਹ ਸੁਪਰੀਮੋ ਨੇ, ਨੈਸ਼ਨਲ ਲੀਡਰ ਨੇ, ਔਰ ਪੰਜਾਬ 'ਚ ਪਹਿਲਾ ਕੋਈ aam aadmi party ਦਾ ਜਿਹੜਾ ਨੈਸ਼ਨਲ ਲੀਡਰ ਜਿਹੜਾ ਆ ਰਿਹਾ, ਔਰ ਵੱਡੀ ਗੱਲ ਹੈ ਕਿ ਉਹ ਜੇਲ੍ਹ ਤੋਂ ਰਿਹਾ ਹੋਣ ਤੋਂ ਬਾਅਦ ਆ ਰਹੇ ਆ, ਹੈ ਨਾ।
ਹਾਂਜੀ ਰਿਹਾ ਹੋਣ ਤੋਂ ਬਾਅਦ ਆ ਰਹੇ।
ਲੋਕਾਂ ਦੀ ਹਮਦਰਦੀ ਵੀ ਉਹਨਾਂ ਦੇ ਨਾਲ ਹੈਗੀ ਹੈ।
ਹਾਂਜੀ
ਅਤੇ ਜੇ ਗੱਲ ਕਰੀਏ, ਜਦੋਂ ਕੋਈ ਪਾਰਟੀ ਦਾ ਸੀਨੀਅਰ ਲੀਡਰ ਆਉਂਦਾ ਤਾਂ ਉਹਦੇ ਨਾਲ ਜਿਹੜੀ ਪਾਰਟੀ 'ਚ ਇੱਕ ਹੁਲਾਰਾ ਤਾਂ ਮਿਲਦਾ ਹੀ ਮਿਲਦਾ, ਵਲੰਟੀਅਰਾਂ 'ਚ ਵੀ ਇੱਕ ਜੋਸ਼ ਭਰਦਾ, ਅਤੇ ਉਹਦੇ ਨਾਲ ਇਹ ਵੀ ਹੁੰਦਾ ਵੀ ਜਿਹੜੀ ਪਾਰਟੀ 'ਚ ਕੋਈ ਤੋੜ ਫੋੜ ਹੁੰਦੀ ਹੈ ਛੋਟੀ ਮੋਟੀ ਜਾਂ ਉਹ ਇਕਜੁੱਟ ਹੋ ਜਾਂਦੀ ਹੈ, ਔਰ ਜਿਹੜੀ ਪੰਜਾਬ ਦੀ ਕਹਿ ਲਈਏ ਲੀਡਰਸ਼ਿਪ ਹੈ ਉਹਦੀ ਵੀ ਇੱਕ ਜ਼ਿੰਮੇਵਾਰੀ ਵੀ ਨਿਸ਼ਚਿਤ ਹੋ ਜਾਂਦੀ ਹੈ।
ਹਾਂਜੀ
ਔਰ ਉਹਨਾਂ ਦੇ ਆਉਣ ਨਾਲ ਪੰਜਾਬ 'ਚ ਇੱਕ ਵੱਡਾ ਹੁਲਾਰਾ ਤਾਂ ਪਾਰਟੀ ਨੂੰ ਮਿਲੂਗਾ ਹੀ। ਅੱਜ ਜਿੱਦਾਂ ਉਹ ਰੋਡ ਸ਼ੋਅ 'ਚ ਵੀ ਆਪਾਂ ਦੇਖ ਰਹੇ ਸੀ ਜਾਂ ਜਦੋਂ ਆਏ ਵੀ ਆ, ਉੱਥੇ ਵਲੰਟੀਅਰਾਂ ਦਾ ਕਾਫੀ ਵੱਡਾ ਇਕੱਠ ਸੀਗਾ ਔਰ ਕਾਫੀ ਉਤਸ਼ਾਹ 'ਚ ਜਾਂ ਜੋਸ਼ 'ਚ ਉਹ ਦਿਖ ਰਹੇ ਸੀ ਉੱਥੋਂ ਦੇ ਵਲੰਟੀਅਰ। ਔਰ ਉਹਨਾਂ ਨੇ ਰੋਡ ਸ਼ੋਅ 'ਚ ਜਦੋਂ ਸੰਬੋਧਨ ਵੀ ਕੀਤਾ ਜਾਂ ਬੋਲ ਵੀ ਰਹੇ ਸੀ ਤਾਂ ਉਹ 'ਚ ਉਹਨਾਂ ਨੇ ਕਿਹਾ ਵੀ ਪੰਜਾਬ ਦੇ ਨਾਲ ਸੰਬੰਧਿਤ, ਕਿਉਂਕਿ ਉਹ ਮਤਲਬ ਹਮਦਰਦੀ ਜਿੱਥੇ ਵੀ ਜਾਂਦੇ ਉਹ ਹਮਦਰਦੀ ਲਈ ਵੀ ਮੁੱਦਾ ਉਠਾਉਂਦੇ ਆ ਵੀ ਮੈਨੂੰ ਕਿਉਂ ਜੇਲ੍ਹ 'ਚ ਬੰਦ ਕਰ ਦਿੱਤਾ ਗਿਆ, ਹੈ ਨਾ।
ਹਾਂਜੀ
ਅਤੇ ਉਹ 'ਚ ਉਹਨਾਂ ਨੇ ਕਿਹਾ ਵੀ ਮੈਂ ਜਿਹੜਾ ਜਿੱਥੇ ਪੰਜਾਬ ਅਤੇ ਦਿੱਲੀ ਸਾਡੀ ਸਰਕਾਰ ਹੈ, ਅਸੀਂ ਲੋਕਾਂ ਨੂੰ ਸਿਹਤ ਸੇਵਾਵਾਂ ਚੰਗੀਆਂ ਅਤੇ ਉਹਦੇ ਨਾਲ ਬੱਚਿਆਂ ਨੂੰ ਕੁਆਲਿਟੀ ਦੀ ਐਜੂਕੇਸ਼ਨ ਦੇਣ ਲਈ ਅਸੀਂ ਇਹ ਉਪਰਾਲੇ ਕੀਤੇ ਆ, ਜਾਂ ਬੇਰੁਜ਼ਗਾਰੀ ਨੂੰ ਖਤਮ ਕਰਨ ਲਈ ਅਸੀਂ ਜੋਬਾਂ ਪੰਜਾਬ 'ਚ ਦਿੱਤੀਆਂ ਰੈਗੂਲਰ, ਹੈ ਨਾ।
ਹਾਂਜੀ
ਅਤੇ ਉਹ ਕਾਫੀ ਇੱਦਾਂ ਦਾ ਜ਼ਿਕਰ ਕਰਦੇ ਕਰਦੇ ਵੀ ਮੈਨੂੰ ਤਾਂ ਜੇਲ੍ਹ 'ਚ ਬੰਦ ਕੀਤਾ, ਹੈ ਨਾ। ਅਤੇ ਉਹਦੇ ਨਾਲ ਖੈਰ ਪੰਜਾਬੀ ਤੁਹਾਨੂੰ ਪਤਾ ਵੀ ਹਾਂ, ਜਦੋਂ ਇੱਦਾਂ ਦੀ ਕੋਈ ਹਾਲਾਤ ਆ ਜਾਣ ਉੱਥੇ ਪੰਜਾਬੀ ਉਲਾਰੂ ਤਾਂ ਹੋ ਹੀ ਜਾਂਦੇ ਹਨ। ਔਰ ਪੰਜਾਬੀਆਂ ਦੀਆਂ ਜਿਵੇਂ ਭਾਵਨਾਵਾਂ ਖੈਰ ਉਹਨਾਂ ਨਾਲ ਪਹਿਲਾਂ ਵੀ ਜੁੜੀਆਂ ਹੋਈਆਂ, Kejriwal ਹੋਣ ਜਾਂ bhagwant mann ਹੋਣ, ਅਤੇ ਉਹਦਾ ਉਹਨਾਂ ਨੇ ਉਹ ਲਾਹਾ ਲੈਣ ਦੀ ਵੀ ਕੋਸ਼ਿਸ਼ ਕੀਤੀ ਹੈ ਨਾ।
ਹਾਂਜੀ
ਅਤੇ ਦੂਜਾ ਜੇ ਆਪਾਂ ਗੱਲ ਕਰ ਲਈਏ ਤਾਂ ਇਹ 22 ਨਹੀਂ ਕਹਿ ਲਈਏ, 24 ਹੈ ਸ਼ਾਇਦ। ਕਈ ਵਾਰੀ ਸੱਤਾਧਾਰੀ ਜਿਹੜੀ ਧਿਰ ਹੋਵੇ ਨਾ, ਉਹਨਾਂ ਦੇ ਮਨ 'ਚ ਇਹ ਬਹੁਤ ਵੱਡਾ ਭੁਲੇਖਾ ਹੁੰਦਾ, ਜਿਹੜੀ ਵੀ ਸੱਤਾ 'ਚ ਧਿਰ ਹੋਵੇ ਨਾ, ਉਹ ਜਦੋਂ ਖਾਸ ਕਰ ਲੋਕ ਸਭਾ ਚੋਣਾਂ ਜਾਂ ਹੋਰ ਚੋਣਾਂ ਲੜਦੇ ਆ ਤਾਂ ਉਹਨਾਂ ਦੇ ਮਨ 'ਚ ਭੁਲੇਖਾ ਹੁੰਦਾ।
ਹਾਂਜੀ ਹਾਂਜੀ
ਅਤੇ ਮੈਨੂੰ ਲੱਗਦਾ aam aadmi party ਦੇ ਇੱਥੋਂ ਵਾਲੇ ਉਹਨਾਂ ਦੇ ਵੀ ਕਾਫੀ ਵੱਡਾ ਇਹ ਭੁਲੇਖਾ ਹੈ ਮਨ 'ਚ। ਪਰ ਜਿਹੜਾ ਇਹ 22 'ਚ ਜਿਹੜੀ ਲਹਿਰ ਸੀ ਜਾਂ ਉਹ ਉਸ ਹਾਲਾਤ ਸੀਗੇ, ਉਹ ਹੁਣ 24 'ਚ ਉਹ ਹਾਲਾਤ ਹੈ ਨਹੀਂ। ਔਰ ਜੇ ਦੇਖਿਆ ਜਾਵੇ ਤਾਂ 2 ਸਾਲਾਂ 'ਚ ਜੇ ਕਹਿ ਲਈਏ ਆਪਾਂ ਪਿੰਡ ਪੱਧਰ 'ਤੇ ਕਹਿ ਲਓ ਜਾਂ ਬਲਾਕ ਪੱਧਰ 'ਤੇ ਕੋਈ ਪਾਰਟੀ ਦੀ ਕੋਈ ਐਡੀ ਲੀਡਰਸ਼ਿਪ ਹੀ ਕਾਇਮ ਨਹੀਂ ਕਰ ਸਕੇ, ਹੈ ਨਾ, ਜਾਂ ਕਾਡਰ ਜਾਂ ਯੂਨਿਟ ਨਹੀਂ ਬਣਾ ਸਕੇ।
ਹਾਂਜੀ ਕਾਡਰ ਆਪਣਾ ਕਾਇਮ ਨਹੀਂ ਬਣਾ ਸਕਦੇ। ਹਾਂਜੀ।
ਔਰ ਉਹ ਉਤਸ਼ਾਹ ਤਾਂ ਹੈ ਨਹੀਂ, ਪਰ ਫਿਰ ਵੀ ਜਦੋਂ ਸੱਤਾਧਾਰੀ ਧਿਰ ਹੋਵੇ ਤਾਂ ਉਤਸ਼ਾਹ ਤਾਂ ਹੁੰਦਾ ਹੀ ਹੈ ਜੀ।
ਬਿਕਰਮ ਸਿੰਘ ਮਜੀਠੀਆ ਹਰ ਵਾਰ ਦੀ ਤਰ੍ਹਾਂ ਇਸ ਵਾਰ ਫਿਰ ਟਿੱਪਣੀ ਕਰਤੀ ਉਹਨਾਂ ਨੇ Kejriwal ਨੂੰ ਲੈ ਕੇ।
ਹਾਂ, ਉਹਨਾਂ ਨੇ ਅੱਜ ਮੈਂ ਉਹਨਾਂ ਨੂੰ ਵੀ ਸੁਣ ਰਿਹਾ ਸੀ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ 'ਚ ਪੱਤਰਕਾਰਾਂ ਨੇ, ਕਿਉਂਕਿ ਜਿਹੜੇ ਉੱਥੋਂ ਅਨਿਲ ਜੋਸ਼ੀ ਹੈਗੇ ਨੇ akali dal ਦੇ ਉਮੀਦਵਾਰ, ਉਹਨਾਂ ਦੀ ਜਿਵੇਂ ਕਹਿ ਲਓ ਕਮਾਨ ਬਿਕਰਮਜੀਤ ਉਹਦੇ ਵਿਕਰਮ ਦੇ ਹੱਥ 'ਚ ਹੀ ਹੈ ਮਜੀਠੀਆ ਦੇ।
ਹਾਂਜੀ ਹਾਂਜੀ ਹਾਂਜੀ
ਚੋਣ ਪ੍ਰਚਾਰ ਦੀ, ਹੈ ਨਾ। ਔਰ ਉਹਨਾਂ ਨੇ ਅੱਜ ਮੈਂ ਸੁਣ ਰਿਹਾ ਸੀ, ਉਹ ਟਿੱਪਣੀ ਕਰ ਰਹੇ ਸੀ ਤੇ ਉਹਨਾਂ ਨੇ ਤਾਂ ਇੱਕ ਬੜੀ ਵੱਡੀ ਉਹਨਾਂ ਨੇ ਕਹਿ ਤਾ ਵੀ ਜੇ ਤੁਸੀਂ ਕੁਲਦੀਪ ਸਿੰਘ ਧਾਲੀਵਾਲ ਨੂੰ ਪਾਰਲੀਮੈਂਟ 'ਚ ਭੇਜੋਗੇ ਤਾਂ ਜਿੱਦਾਂ ਪੁਤਿਨ ਨੂੰ ਕਹਿ ਲਓ ਉਹਦੇ ਰੂਸ ਵਾਲੇ ਨੂੰ ਵੀ ਇੱਥੇ ਲਿਆ ਕੇ ਬੁਲਾਉਣਾ ਹੋਵੇ ਪੰਜਾਬ 'ਚ ਜਾਂ ਪਾਰਲੀਮੈਂਟ 'ਚ, ਤੇ ਉਹਦੇ ਵਾਂਗ ਵੀ ਇਹਦੀ ਵੀ ਕਿਸੇ ਨੂੰ ਸਮਝ ਨਹੀਂ ਪੈਣੀ, ਉਹ ਇੱਦਾਂ ਦੀ ਟਿੱਪਣੀ ਕਰ ਰਹੇ ਸੀ।
ਹਾਂਜੀ ਹਾਂਜੀ
ਔਰ ਨਾਲ ਹੀ ਉਹ ਬੜਾ ਕਹਿ ਰਹੇ ਸੀ ਵੀ ਇਹਦੇ ਤਾਂ ਮਤਲਬ ਉਹਨਾਂ ਜਿਹੜੀ ਪਿੱਛੇ ਉਹਨਾਂ ਤੋਂ ਮਹਿਕਮੇ ਖੋਹੇ ਆ, ਵੀ ਉਹਨਾਂ ਤੋਂ ਤਾਂ ਪਹਿਲਾਂ ਹੀ bhagwant mann ਨੇ ਜਿਹੜੇ ਮਹਿਕਮੇ ਸਾਰੇ ਖੋਹ ਕੇ ਇੱਕ ਮਹਿਕਮਾ ਰਹਿਣ ਤਾਂ ਤਿੰਨ ਮਹਿਕਮੇ ਖੋਹ ਲਏ ਹਨ।
ਹਾਂਜੀ ਹਾਂਜੀ।
ਅਤੇ ਉਹ ਕਈ ਤਰ੍ਹਾਂ ਦੀਆਂ ਇੱਦਾਂ ਦੀਆਂ, ਕਿਉਂਕਿ ਉਹ ਜਦੋਂ ਮਾਝੇ ਵਾਲੀ ਬੋਲੀ 'ਚ ਟਿੱਪਣੀ ਕਰਦੇ ਆ ਜਾਂ ਕੋਈ ਉਹ ਥੋੜ੍ਹਾ ਜਿਹਾ ਉਹ 'ਚ ਗੱਲਾਂ 'ਚ ਰਸ ਜਿਹਾ ਵੀ ਹੁੰਦਾ, ਲਹਿਜਾ ਉਹਨਾਂ ਦਾ।
ਉਹਨਾਂ ਦਾ ਆਪਣਾ ਲਹਿਜਾ ਇੱਕ ਬੋਲਣ ਦਾ। ਹਾਂਜੀ
ਔਰ badal ਸਾਹਿਬ ਵਾਂਗੂ ਉਹ ਵੀ ਥੋੜ੍ਹਾ ਜਿਹਾ ਮਜ਼ਾਕੀਆ ਲਹਿਜੇ 'ਚ ਜ਼ਿਆਦਾ ਵਿਚਰਦੇ ਹਨ।
ਹਾਂਜੀ
ਔਰ ਉਹਨਾਂ ਨੇ ਕਈ ਇੱਦਾਂ ਦੀਆਂ ਟਿੱਪਣੀਆਂ ਕੀਤੀਆਂ ਵੀ ਕੁਲਦੀਪ ਧਾਲੀਵਾਲ ਤਾਂ ਜਿਹੜਾ ਵੱਡੇ ਫਰਕ ਨਾਲ ਪਛੜਿਆ ਹੋਇਆ, ਉਹਦੇ Kejriwal ਜਾਂ bhagwant mann ਦੀ ਫੇਰੀਆਂ ਨਾਲ ਇਹਦੀ ਜਿਹੜੀ ਸਥਿਤੀ ਆ ਉਹਨੂੰ ਸੁਧਾਰਿਆ ਨਹੀਂ ਜਾ ਸਕਦਾ, ਹੈ ਨਾ।
ਹਾਂਜੀ
ਅਤੇ ਉਹਨਾਂ ਦੀ ਟਿੱਪਣੀ ਜਿਹੜੀ ਇੱਦਾਂ ਦੀ ਸੀਗੀ ਬਈ ਜੇ ਪਾਰਲੀਮੈਂਟ ਚਲੇ ਵੀ ਗਏ ਤਾਂ ਇਹ ਬੋਲਣਗੇ ਕੀ। ਉਹਨਾਂ ਦੀ ਬੋਲੀ ਥੋੜ੍ਹੀ ਜਿਹੀ ਹੈਗੀ ਆ ਨਾ, ਤੁਸੀਂ ਦੇਖਿਓ ਕੁਲਦੀਪ ਸਿੰਘ ਧਾਲੀਵਾਲ, ਉਹ ਥੋੜ੍ਹਾ ਜਿਹਾ ਉਹ 'ਤੇ ਉਹ ਮਤਲਬ ਇੱਕ ਵਿਅੰਗ ਕਰ ਰਹੇ ਸੀਗੇ, ਹੈ ਨਾ।
ਹਾਂਜੀ
ਅਤੇ ਉਹਨਾਂ ਦਾ ਲਹਿਜਾ ਵੱਖਰਾ। ਬਾਕੀ ਉਹਨਾਂ ਨੇ ਹੋਰ ਵੀ ਕਈ ਮੁੱਦੇ ਉਠਾਏ ਜਿਹੜੇ aam aadmi party ਦੇ ਚੋਣ ਮੈਨੀਫੈਸਟੋ ਸੀਗੇ ਵਿਧਾਨ ਸਭਾ ਚੋਣਾਂ 'ਚ, ਵੀ ਉਸ ਬਹੁਤ ਸਾਰੇ ਮੁੱਦੇ ਜਿਹੜੇ ਜਾਂ ਮਸਲੇ ਆ ਉਹ ਲਟਕਦੇ ਆ, ਔਰ ਇਹਨਾਂ ਨੇ ਨਵੀਆਂ ਗਰੰਟੀਆਂ ਦੇਣੀਆਂ ਸ਼ੁਰੂ ਕਰਤੀਆਂ ਵੀ ਪਹਿਲੀਆਂ ਪੂਰੀਆਂ ਕਰ ਲਓ, ਹੈ ਨਾ।
ਹਾਂਜੀ।
ਚਾਹੇ ਉਹ 'ਚ ਸੀਗਾ ਆਪਣੇ ਜਿਹੜੀਆਂ ਬੀਬੀਆਂ ਨੂੰ 1000 ਰੁਪਈਆ, ਉਹਦੇ ਨਾਲ ਹੀ ਜਿਹੜਾ ਸ਼ਗਨ ਸਕੀਮ ਦਾ 51,000, ਅਤੇ ਹੋਰ ਵੀ ਕਈ ਮੁੱਦੇ।
1000 ਰੁਪਏ ਦੇਣ ਦੀ। ਹਾਂਜੀ ਹਾਂਜੀ
ਭਾਵੇਂ ਇਹਨਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਅਸੀਂ ਜਿਹੜੇ ਬਹੁਤ ਸਾਰੀਆਂ ਨੌਕਰੀਆਂ ਦਿੱਤੀਆਂ ਨੇ, ਕਿੰਨੀਆਂ ਗਿਣਾਉਂਦੇ ਆ, 43,000 ਜਾਂ ਹਾਂ, ਪਰ ਉਹ ਕਹਿ ਰਹੇ ਸੀ ਵੀ ਕੋਈ ਰੈਗੂਲਰ ਨੌਕਰੀ ਨਹੀਂ ਦਿੱਤੀ, ਸਿਰਫ ਵਾਅਦੇ ਹੀ ਕੀਤੇ ਆ, ਦਾਅਵੇ ਕੀਤੇ ਆ।
ਹਾਂਜੀ। 43,000 ਦੇ ਨੇੜੇ ਤੇੜੇ।
ਫਿਰ ਚੋਣਾਂ ਦੇ ਦਿਨਾਂ 'ਚ ਇੱਕ ਦੂਜੇ ਨੂੰ ਨੀਵਾਂ ਦਿਖਾਉਣਾ ਜਾਂ ਇੱਕ ਦੂਜੇ ਨੂੰ ਉਹ ਕਰਨਾ ਤਾਂ ਇਹ ਖੈਰ ਇੱਥੋਂ ਦਾ ਸਟਾਈਲ ਹੈ ਚੋਣਾਂ ਦਾ, ਹੈ ਨਾ।
ਹਾਂਜੀ।
ਅਤੇ ਉਹਨਾਂ ਦੀ ਟਿੱਪਣੀ ਇੱਦਾਂ ਦੀ ਟਿੱਪਣੀ ਸੀ ਜੀ।
amritsar ਤੋਂ ਗੁਰਦਾਸਪੁਰ ਵੱਲ ਨੂੰ ਮੁੜਦੇ ਹਾਂ। ਕੱਲ੍ਹ ਰਵੀ ਸਿੰਘ ਕਾਹਲੋਂ ਨੂੰ ਪਾਰਟੀ ਪ੍ਰਧਾਨ ਉਹਨਾਂ ਨੇ ਕੱਢ ਦਿੱਤਾ ਸੀ ਪਾਰਟੀ ਚੋਂ ਤੇ ਅੱਜ ਉਹ ਭਾਜਪਾ ਸ਼ਾਮਲ ਹੋ ਚੁੱਕੇ। ਕਿਵੇਂ ਦੇਖਦੇ ਹੋ ਚੀਜ਼ ਨੂੰ?
ਗੁਰਦਾਸਪੁਰ ਹਲਕੇ 'ਚ ਪੈਂਦਾ ਜਿਹੜਾ ਉਹਨਾਂ ਦਾ ਜਿੱਥੋਂ ਦੇ ਇੰਚਾਰਜ ਸੀ ਡੇਰਾ ਬਾਬਾ ਨਾਨਕ ਹਲਕਾ, ਜਿੱਥੋਂ ਰਵਿੰਦਰ ਸਿੰਘ ਕਾਹਲੋਂ ਸ਼੍ਰੋਮਣੀ akali dal ਦੇ ਹਲਕਾ ਇੰਚਾਰਜ ਸੀਗੇ, ਔਰ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਸਾਬਕਾ ਸਪੀਕਰ ਰਹੇ ਵਿਧਾਨ ਸਭਾ ਦੇ ਨਿਰਮਲ ਸਿੰਘ ਕਾਹਲੋਂ, ਉਹਨਾਂ ਦੇ ਸੁਪੁੱਤਰ ਨੇ ਇਹ।
ਹਾਂਜੀ ਹਾਂਜੀ
ਔਰ ਇਹਨਾਂ ਦਾ ਜਿਹੜਾ ਅਸਲੀ ਤਾਂ ਮੁੱਦਾ ਤੁਸੀਂ ਸੁਣਿਆ, ਉਹ ਸੁੱਚਾ ਸਿੰਘ ਲੰਗਾਹ ਕਰਕੇ ਉਹਨਾਂ ਨੂੰ ਪਾਰਟੀ ਸ਼ਾਮਲ ਕਰਨ ਕਰਕੇ ਉਹ ਵਿਰੋਧ ਕਰ ਰਹੇ ਸੀ।
ਹਾਂਜੀ
ਖੈਰ ਵਿਰੋਧ ਤਾਂ ਅੰਦਰ ਖਾਤੇ ਕਾਫੀ ਪਹਿਲਾਂ ਦਾ ਹੀ ਚੱਲ ਰਿਹਾ ਅਤੇ ਇਹ ਹੌਲੀ ਹੌਲੀ ਅੰਦਰ ਖਾਤੇ ਚੱਲਦਾ, ਜਿਵੇਂ ਹੁਣ ਚੋਣਾਂ 'ਚ ਜ਼ਿਆਦਾ ਪ੍ਰਗਟਾਵਾ ਹੋ ਗਿਆ ਹਨ।
ਹਾਂਜੀ
ਅਤੇ ਉਹਨਾਂ ਦੇ ਕੱਲ੍ਹ ਉਹਨਾਂ ਨੂੰ ਪਾਰਟੀ 'ਚੋਂ ਹਟਾਤਾ ਸੀ। ਪਾਰਟੀ ਦੇ ਵੀ ਉਹਨਾਂ ਦੀਆਂ ਗਤੀਵਿਧੀਆਂ ਜਿਹੜੀਆਂ ਨੇ ਪਾਰਟੀ ਦੇ ਖਿਲਾਫ ਹੈ, ਜਾਂ ਉਹਨਾਂ ਨੇ aam aadmi party ਨਾਲ ਮੀਟਿੰਗ ਕੀਤੀ ਹੈ ਜਾਂ aam aadmi party ਦੇ ਸੰਪਰਕ 'ਚ ਨੇ, ਇਹ ਦੋਸ਼ ਲਾ ਕੇ ਪਾਰਟੀ ਵੱਲੋਂ ਉਹਨਾਂ ਨੂੰ, ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਸੀ ਜਾਂ ਕੱਢ ਦਿੱਤਾ ਗਿਆ ਸੀ ਪਾਰਟੀ 'ਚੋਂ। ਅਤੇ ਉਸ ਤੋਂ ਬਾਅਦ ਜਿਹੜਾ, ਕਿਉਂਕਿ ਜਦੋਂ ਪਾਰਟੀ 'ਚੋਂ ਕੋਈ ਬੰਦਾ ਨਿਕਲ ਜਾਂਦਾ ਜਾਂ ਅਸਤੀਫਾ ਦੇ ਦਿੰਦਾ ਤਾਂ ਇਹ ਕਲੀਅਰ ਹੀ ਹੈ, ਤਸਵੀਰ ਹੁੰਦੀ ਹੈ ਵੀ ਉਹ ਨਵੀਂ ਪਾਰਟੀ ਜੁਆਇਨ ਕਰਨਗੇ, ਉਹ ਉਡੀਕ ਹੁੰਦੀ ਹੈ ਵੀ ਕਦੋਂ ਕਰਦੇ ਆ। ਪਰ ਉਹਨਾਂ ਦਾ ਸਿਗਨਲ ਆ ਗਿਆ ਸੀ ਵੀ ਉਹ ਭਾਜਪਾ 'ਚ ਜਾਣਗੇ। ਅੱਜ ਉਹਨਾਂ ਨੇ ਚੰਡੀਗੜ੍ਹ 'ਚ ਜਾ ਕੇ ਜਾਖੜ ਸਾਹਿਬ ਦੀ ਹਾਜ਼ਰੀ 'ਚ ਅਤੇ ਹੋਰ ਜਿਹੜੀ ਭਾਜਪਾ ਦੀ ਲੀਡਰਸ਼ਿਪ ਆ ਉਹਨਾਂ ਦੀ ਹਾਜ਼ਰੀ 'ਚ ਭਾਜਪਾ ਜੁਆਇਨ ਕਰ ਲਈ ਔਰ ਇਹ ਕਿਹਾ ਵੀ ਉਦੋਂ ਬਾਅਦ 'ਚ ਉਹਨਾਂ ਨੇ ਵੀ ਮੈਨੂੰ ਪਾਰਟੀ ਨੇ, ਮੈਨੂੰ ਸੁਖਬੀਰ ਬਾਦਲ ਨੇ ਕੱਢਤਾ ਅਤੇ ਮੈਂ ਕੱਢਣ ਤੋਂ ਕਰਕੇ ਫਿਰ ਤਾਂ ਇਹ ਪਾਰਟੀ ਜੁਆਇਨ ਕਰ ਰਿਹਾ ਹਨ। ਇੱਕ ਤਾਂ ਉਹਨਾਂ ਨੇ ਵੀ ਆਪ ਛੱਡ ਜਾਣੀ ਅਤੇ ਇਹ ਉਹਨਾਂ ਨੇ ਕਿਹਾ ਵੀ ਮੈਨੂੰ ਕੱਢਤਾ, ਉਹਦੇ ਨਾਲ ਲੋਕਾਂ ਦੀ ਜਾਂ ਉਹਨਾਂ ਦੇ ਗਰੁੱਪ ਦੀ ਜਿਹੜੀ ਇੱਕ ਹਮਦਰਦੀ ਜਾਂ ਸਹਿਮਤੀ ਉਹਨਾਂ ਨਾਲ ਹੀ ਬਣਦੀ ਹੈ ਇਸ ਗੱਲ 'ਤੇ, ਉਹਨਾਂ ਨੇ ਇਹਦਾ ਵੀ ਲਾਹਾ ਲੈਣ ਦੀ ਕੋਸ਼ਿਸ਼ ਕੀਤੀ ਔਰ ਅੱਜ ਉਹਨਾਂ ਨੇ ਭਾਜਪਾ ਜੁਆਇਨ ਕਰ ਲਈ।
ਹਾਂਜੀ।
ਔਰ ਗੁਰਦਾਸਪੁਰ ਹਲਕੇ 'ਚ ਉੱਥੋਂ ਭਾਜਪਾ ਦੇ ਜਿਹੜੇ ਉਮੀਦਵਾਰ ਨੇ ਦਿਨੇਸ਼ ਬੱਬੂ ਨੇ, ਔਰ ਉਹਨਾਂ ਦੀ ਚੋਣ ਮੁਹਿੰਮ ਨੂੰ ਇਹਨਾਂ ਨਾਲ ਦੇ ਸ਼ਾਮਲ ਹੋਣ ਨਾਲ ਹੁਲਾਰਾ ਵੀ ਮਿਲੂਗਾ ਜੀ।
ਹਾਂਜੀ। ਰਵਨੀਤ ਸਿੰਘ ਬਿੱਟੂ ਦੀ ਸ਼ਬਦਾਵਲੀ ਫਿਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ।
ਬਿੱਟੂ ਦੀ ਜਿਹੜੀ ਸ਼ਬਦਾਵਲੀ ਕਹਿ ਲਓ, ਹਾਂ, ਮੁੱਖ ਮੰਤਰੀ ਪ੍ਰਤੀ ਉਹਨਾਂ ਨੇ ਕੱਲ੍ਹ ਮੈਂ ਵੀ ਸੁਣ ਰਿਹਾ ਸੀ ਜਿਹੜੇ ਸ਼ਬਦ ਉਹਨਾਂ ਨੇ ਸ਼ਹੀਦ ਸੁਖਦੇਵ ਜੀ ਥਾਪਰ ਉਹਨਾਂ ਦੇ ਉੱਤੇ ਜਾ ਕੇ ਕੱਲ੍ਹ ਉਹ ਪ੍ਰੈਸ ਕਾਨਫਰੰਸ ਜਾਂ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸੀ, ਔਰ ਜਦੋਂ ਉਹਨਾਂ ਨੇ ਸ਼ੁਰੂਆਤ ਕੀਤੀ ਤਾਂ ਉਹਨਾਂ ਨੇ ਕਿਹਾ ਸੀ ਰਾਜਨੀਤਿਕ ਗੱਲ ਕੋਈ ਨਹੀਂ ਕਰਾਂਗੇ, ਪਰ ਪੱਤਰਕਾਰਾਂ ਵੱਲੋਂ ਕੋਈ ਸਵਾਲ ਹੋ ਜਾਂਦੇ ਫਿਰ ਜਵਾਬ ਵੀ ਦੇਣੇ ਪੈਂਦੇ ਹਨ।
ਹਾਂਜੀ। ਹਾਂਜੀ।
ਪਰ ਉਹ 'ਚੋਂ ਜਿਹੜੀ ਉਹ ਸ਼ਬਦਾਵਲੀ ਵਰਤ ਰਹੇ ਸੀ ਉਹਦੀ ਕਾਫੀ ਅੱਜ ਚਰਚਾ ਵੀ ਹੋਈ ਹੈ ਔਰ ਬੜੀ ਮਤਲਬ ਮੰਦਭਾਗੀ ਕਹਿ ਲਓ ਜਾਂ ਬੜੀ ਮਿਆਰੀ ਨਹੀਂ ਸੀ ਉਹ ਸ਼ਬਦ ਜਿਹੜੇ ਮੁੱਖ ਮੰਤਰੀ ਪ੍ਰਤੀ ਜਾਂ Kejriwal ਪ੍ਰਤੀ ਜਿਹੜੇ ਉਹ ਸ਼ਬਦ ਵਰਤ ਰਹੇ ਸੀ।
ਹਾਂਜੀ।
ਔਰ ਜੇ ਦੇਖੀਏ ਹੁਣ ਕਿਰਦਾਰ, ਰਾਜਨੀਤੀ 'ਚ ਕਿਰਦਾਰ ਦੀ ਗੱਲ ਕਰੀਏ, ਨੈਤਿਕਤਾ ਦੀ ਗੱਲ ਕਰੀਏ ਜਾਂ ਭਰੋਸੇਯੋਗਤਾ ਦੀ ਗੱਲ ਕਰੀਏ ਜਾਂ ਜ਼ਿੰਮੇਵਾਰੀ ਦੀ ਗੱਲ ਕਰੀਏ, ਤਾਂ ਸਾਰਾ ਕੁਛ ਹੁਣ ਗਾਇਬ ਹੀ ਹੋ ਗਿਆ ਹੈ ਨਾ। ਔਰ ਉਹ ਮੈਂ ਖੈਰ ਮੈਨੂੰ ਤਾਂ ਮੈਂ ਰਿਪੀਟ ਵੀ ਨਹੀਂ ਕਰ ਸਕਦਾ ਸ਼ਬਦ ਜਿਹੜੇ ਉਹ ਵਰਤ ਰਹੇ ਸੀ ਮੁੱਖ ਮੰਤਰੀ ਲਈ, ਹਾਲਾਂਕਿ ਉਹ ਕਹਿ ਰਹੇ ਆ ਵੀ ਅਸੀਂ ਲੰਬਾ ਸਮਾਂ ਇੱਕ ਦੂਜੇ ਨਾਲ ਗੱਲਬਾਤ ਵੀ ਕਰਦੇ ਹਾਂ ਔਰ ਲੋਕਾਂ 'ਚ ਵੀ ਇਹ ਚਰਚਾ ਹੈ ਜਾਂ ਪੰਜਾਬ ਦੀ ਰਾਜਨੀਤੀ 'ਚ ਵੀ ਉਹ ਇੱਕ ਦੂਜੇ ਦੇ ਦੋਸਤ ਨੇ, ਪਰ ਜਿਸ ਤਰ੍ਹਾਂ ਦੀ ਉਹ ਸ਼ਬਦਾਵਲੀ ਵਰਤ ਰਹੇ ਸੀ, ਔਰ ਇਹਨਾਂ ਦਿਨਾਂ 'ਚ ਚੋਣਾਂ 'ਚ ਹੋ ਹੀ ਜਾਂਦਾ ਜਦੋਂ ਜਾਤੀ ਵਾਰ ਹੋਣੇ ਸ਼ੁਰੂ ਹੋ ਜਾਂਦੇ ਆ, ਕਿਉਂਕਿ ਇੱਕ ਅਲੱਗ-ਅਲੱਗ ਸਟੇਜਾਂ ਹੁੰਦੀਆਂ, ਜਿਉਂ-ਜਿਉਂ ਚੋਣਾਂ ਦਾ ਤੁਸੀਂ ਨੇੜ ਨੂੰ ਜਾਂਦੇ ਆ ਵੋਟਾਂ ਦੇ, ਤਾਂ ਫਿਰ ਉਹ ਹਰ ਤਰ੍ਹਾਂ ਦੇ ਸ਼ਬਦ, ਹਰ ਤਰ੍ਹਾਂ ਦੇ ਦਾਅ, ਹਰ ਤਰ੍ਹਾਂ ਦੀ ਮਤਲਬ ਦੂਜਿਆਂ ਨੂੰ ਨੀਵੇਂ ਦਿਖਾਉਣ ਲਈ, ਚਾਹੇ ਉਹ ਸਰਕਾਰ ਧਿਰ ਹੋਵੇ ਜਾਂ ਵਿਰੋਧੀ ਧਿਰ ਹੋਵੇ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਲਈ ਕਈ ਤਰ੍ਹਾਂ ਦੇ ਦਾਅ ਪੇਚ ਕਹਿ ਲਓ, ਕਈ ਤਰ੍ਹਾਂ ਦੀਆਂ ਬਹੁਤ ਮਤਲਬ ਥੱਲੇ ਲੈਵਲ ਦੀ ਜਿਹੜੀ ਸ਼ਬਦਾਵਲੀ ਵਰਤਣ ਲੱਗ ਜਾਂਦੇ ਆ।
ਹਾਂਜੀ। ਹਾਂਜੀ।
ਪਿੱਛੇ ਜੇ ਵੀ ਇਹ ਮੁੱਦੇ 'ਤੇ ਜਾਂ ਜਦੋਂ ਕੈਪਟਨ ਅਤੇ ਬਾਦਲ ਸਾਹਿਬ ਦੀ ਉਹਨਾਂ ਪਰਿਵਾਰਾਂ ਦੀ ਵੀ ਸਰੀਕੇਬਾਜ਼ੀ ਰਹੀ ਕਹਿ ਲਓ, ਸਿਆਸੀ ਸਰੀਕੇਬਾਜ਼ੀ, ਉਹ ਵੀ ਇੱਕ ਵਾਰੀ ਖੁੰਡਿਆਂ ਤੱਕ ਚਲੀ ਗਈ ਹੋਊ, ਤੁਹਾਨੂੰ ਯਾਦ ਸੀ ਵੀ ਖੁੰਡਿਆਂ ਤੱਕ ਚਲੀ ਗਈ ਸੀ ਇੱਕ ਦੂਜੇ ਦੇ ਖਿਲਾਫ ਵੀ ਆਹ ਇੱਥੋਂ ਤੱਕ ਕਿ ਰੈਲੀਆਂ 'ਚ ਕੈਪਟਨ ਨੂੰ ਖੂੰਡਾ ਦੇਣ ਲੱਗ ਗਏ ਸੀ ਸਨਮਾਨ ਵਜੋਂ ਵੀ ਇਹਨਾਂ ਨੇ ਜੀ akali dal ਦੇ ਉਹਨਾਂ ਦੇ ਖੂੰਡਾ ਫੇਰਨਾ, ਇਹ ਕਰਨਾ, ਇੱਦਾਂ ਦੀ ਮਤਲਬ ਉਹ 'ਚ।
ਹਾਂਜੀ। ਹਾਂਜੀ।
ਖੈਰ ਇਸ ਵਾਰ ਉਹ ਸਰੀਕੇਬਾਜ਼ੀ ਤਾਂ ਹੈ ਨਹੀਂ ਗੀ, ਪਰ ਜਿਹੜੀ ਉਹ ਵਰਤ ਰਹੇ ਸੀ ਸ਼ਬਦਾਵਲੀ ਮੁੱਖ ਮੰਤਰੀ ਪ੍ਰਤੀ ਜਾਂ Kejriwal ਉਹਨਾਂ ਦੇ ਪ੍ਰਤੀ, ਮਤਲਬ ਉਹਦਾ ਵਿਰੋਧ ਵੀ ਹੋਇਆ, ਕਈ ਲੋਕਾਂ ਨੇ ਉਹਦਾ ਇਤਰਾਜ਼ ਵੀ ਕੀਤਾ।
ਹਾਂਜੀ।
ਮੈਂ ਥੱਲੇ ਕਮੈਂਟ ਵੀ ਪੜ੍ਹ ਰਿਹਾ ਸੀ, ਕਾਫੀ ਲੋਕ ਲਿਖ ਰਹੇ ਸੀ ਮਤਲਬ। ਔਰ ਕਿਤੇ ਵੀ ਤੁਸੀਂ ਵਿਚਰਦੇ ਹੋ, ਜਿਹੜਾ ਤੁਹਾਡੀ ਇੱਕ ਸਟੇਜ ਆ, ਤੁਹਾਡਾ ਇੱਕ ਰੁਤਬਾ, ਤੁਹਾਨੂੰ ਲੋਕਾਂ ਨੇ ਚੁਣੇ ਹੋਏ, ਤੁਸੀਂ ਲੋਕਾਂ ਦੇ ਨੁਮਾਇੰਦੇ ਹੋ, ਤੁਹਾਡੀ ਜਿਹੜੀ ਭਾਸ਼ਾ ਜਾਂ ਸ਼ਬਦਾਵਲੀ ਆ ਉਹ ਹਮੇਸ਼ਾ ਮਿਆਰੀ ਹੋਣੀ ਚਾਹੀਦੀ ਹੈ, ਕਿਉਂਕਿ ਤੁਸੀਂ ਕੋਈ ਵੀ ਪੋਲੀਟੀਕਲ ਲੀਡਰ ਆ ਜਿਹੜਾ ਕਿਸੇ ਹਲਕੇ ਦਾ ਨੇਤਾ ਜਾਂ ਇੰਚਾਰਜ ਆ, ਉਹ ਲੋਕਾਂ ਲਈ ਰੋਲ ਮਾਡਲ ਵੀ ਹੁੰਦਾ ਹੈ ਨਾ। ਅਤੇ ਜਿਹੜੀ ਇੱਦਾਂ ਦੀ ਸ਼ਬਦਾਵਲੀ ਜਦੋਂ ਵਰਤਦੇ ਆ ਜਾਂ ਬੋਲਦੇ ਆ ਤਾਂ ਉਹਦਾ ਮਾੜਾ ਪ੍ਰਭਾਵ ਜਾਂਦਾ ਜੀ।
ਜੇ ਬਠਿੰਡੇ ਤੋਂ ਲੱਖਾ ਸਿਧਾਣਾ ਉਹਨਾਂ ਦੀ ਗੱਲ ਕਰੀਏ, ਉਹਨਾਂ ਦੇ ਕਾਗਜ਼ ਰੱਦ ਹੋਣ ਦੀ ਅਫਵਾਹ ਉੱਠੀ ਆ, ਸੱਚ ਆ ਕਿ ਝੂਠ ਆ?
ਲੱਖਾ ਸਿਧਾਣਾ ਦੇ ਅੱਜ ਸਾਰੇ ਮੀਡੀਆ 'ਚ ਹੀ ਇੱਕ ਵਾਰੀ ਤਾਂ ਖਬਰ ਚੱਲ ਗਈ ਸੀ ਵੀ ਉਹਨਾਂ ਦੇ ਜਿਹੜੇ ਕਾਗਜ਼ ਰੱਦ ਹੋ ਗਏ ਨੇ, ਪਰ ਉਸ ਤੋਂ ਬਾਅਦ ਕਹਿ ਲਓ ਜੇ ਉੱਥੇ ਦੇਖੀਏ ਤਾਂ ਬਠਿੰਡੇ 'ਚ ਉਹ ਵੀ ਕਾਫੀ ਮਜ਼ਬੂਤ, ਜੇ ਚੌਕੋਨਾ ਨਹੀਂ ਬਹੁਕੋਨਾ ਮੁਕਾਬਲਾ ਉੱਥੇ ਲੱਖਾ ਸਿਧਾਣਾ ਵੀ ਉਹ 'ਚ ਸ਼ਾਮਲ ਹੈ।
ਹਾਂਜੀ। ਹਾਂਜੀ।
ਪਹਿਲਾਂ ਵੀ ਉਹਨਾਂ ਨੇ ਵਿਧਾਨ ਸਭਾ ਦੀ ਚੋਣ ਜਿਹੜੀ ਲੜੀ ਹੈ ਮੌੜ ਹਲਕੇ ਤੋਂ, ਉਦੋਂ ਵੀ ਉਹ ਕਾਫੀ 28,000 ਕਿੰਨੀਆਂ ਵੋਟਾਂ ਲਗਾਏ ਆ ਉਸ ਹਲਕੇ ਤੋਂ, ਔਰ ਉਹ ਬਠਿੰਡੇ 'ਚ ਵੀ ਉਹ ਪ੍ਰਭਾਵ ਰੱਖਦੇ ਆ।
ਹਾਂਜੀ।
ਔਰ ਵੱਡੀ ਗੱਲ ਹੈ ਕਿ ਉਹ ਉਹਨਾਂ ਦੇ ਜਿਹੜੇ ਉਹ ਅੰਮ੍ਰਿਤਪਾਲ ਵਾਲਾ ਜਿਹੜੀ ਪੰਥਕ ਵੋਟ ਨੂੰ ਵੀ, ਹਾਂ, ਉਹਨਾਂ ਦੇ ਮਾਤਾ ਆ ਕੇ ਉਹਨਾਂ ਦੇ ਕਾਗਜ਼ ਭਰਾ ਕੇ ਗਏ ਆ।
ਹਾਂਜੀ। ਪੰਥਕ ਵੋਟ ਵੀ।
ਔਰ ਅੱਜ ਅਫਵਾਹ ਉੱਡੀ ਸੀ ਬਹੁਤ ਜ਼ਿਆਦਾ, ਪਰ ਉਸ ਤੋਂ ਬਾਅਦ ਮੇਰੀ ਉਹਨਾਂ ਦਾ ਸਾਥੀ ਹੈ ਸੁਖ ਜਗਰਾਉਂ, ਸ਼ਾਇਦ ਤੁਸੀਂ ਜਾਣਦੇ ਵੀ ਹੋਵੋਗੇ, ਉਹਨਾਂ ਨਾਲ ਮੇਰੀ ਗੱਲ ਹੋਈ ਸੀ।
ਹਾਂਜੀ।
ਉਹਨਾਂ ਨੇ ਸਪਸ਼ਟ ਕੀਤਾ ਵੀ ਜਿਹੜੇ ਕਈ ਅਖਬਾਰਾਂ ਦੇ ਜਿਹੜੇ ਪੇਜ ਚੱਲਦੇ ਆ ਉਹ 'ਤੇ ਇਹ ਗਲਤ ਮਤਲਬ ਖਬਰ ਛਪ ਗਈ ਹੈ ਜਾਂ ਗਲਤ ਮੈਸੇਜ ਚਲਿਆ ਗਿਆ ਵੀ ਲੱਖੇ ਸਿਧਾਣੇ ਦੇ ਪੇਪਰ ਰੱਦ ਹੋ ਗਏ। ਉਹਦੇ ਪੇਪਰ ਰੱਦ ਨਹੀਂ ਹੋਏ, ਉਹ ਜਿਹੜੀ ਵੈਬਸਾਈਟ ਹੈਗੀ ਆ ਚੋਣ ਕਮਿਸ਼ਨ ਦੀ, ਉਹ 'ਤੇ ਉਹ ਕਹਿੰਦੇ ਕਲੀਅਰ ਆ ਉਹਦੇ ਪੇਪਰ।
ਹਾਂਜੀ।
ਮਤਲਬ ਇਹ ਗਲਤ ਅਫਵਾਹ ਜਾਂ ਗਲਤ ਮੈਸੇਜ ਚਲਿਆ ਗਿਆ। ਔਰ ਖਾਸ ਕਰ ਜੇ ਉਹ ਉਹਦੇ ਪੇਪਰ ਰੱਦ ਹੁੰਦੇ ਆ ਤਾਂ ਜਿਹੜੀ ਨੌਜਵਾਨ ਪੀੜ੍ਹੀ ਆ ਉਹਨਾਂ ਨਾਲ ਜੁੜੇ ਹੋਏ ਆ, ਉਹਨਾਂ ਦੀ ਭਾਵਨਾ ਨੂੰ ਬੜੀ ਠੇਸ ਲੱਗਣੀ ਸੀ।
ਹਾਂਜੀ।
ਪਰ ਉਹਨਾਂ ਲਈ ਇਹ ਉਹਨਾਂ ਦੇ ਸਾਥੀ ਨੇ ਕਿਹਾ ਵੀ ਇਹ ਜ਼ਰੂਰ ਸਪਸ਼ਟ ਕਰ ਦਿਓ ਤਾਂ ਕਿ ਸਾਰਿਆਂ ਤੱਕ ਮੈਸੇਜ। ਖੈਰ ਉਹਨਾਂ ਦਾ ਆਪਦਾ ਵੀ ਕਾਫੀ ਵੱਡਾ ਪਲੇਟਫਾਰਮ ਆ ਜਿਹੜਾ ਹੈਗਾ ਸੋਸ਼ਲ ਮੀਡੀਆ 'ਤੇ, ਚਾਹੇ ਉਹ ਲੱਖੇ ਸਿਧਾਣੇ ਦੇ ਪੇਜ ਆ ਜਾਂ ਸੁਖ ਜਗਰਾਉਂ ਆ ਜਾਂ ਉਹਨਾਂ ਦੇ ਹੋਰ ਵੀ ਸਾਥੀ ਨੇ।
ਹਾਂਜੀ। ਹਾਂਜੀ।
ਖੈਰ ਉਹ ਜਿਹੜੀ ਅਫਵਾਹ ਸੀ ਉਹ ਕਲੀਅਰ ਆ, ਉਹਨਾਂ ਦੇ ਪੇਪਰ ਜਿਹੜੇ ਮਨਜ਼ੂਰ ਹੋ ਗਏ ਨੇ ਅਤੇ ਉਹ ਚੋਣ ਮੈਦਾਨ 'ਚ ਰਹਿਣਗੇ, ਹੈ ਨਾ ਜੀ।
ਪੰਜਾਬ ਵਿੱਚ ਨਹਿਰੀ ਪਾਣੀ ਟਿੱਲਾਂ ਤੱਕ ਪਹੁੰਚਾਉਣ ਦੇ ਦਾਅਵੇ ਤੇ ਵਿਵਾਦ ਫਿਰ ਛਿੜ ਗਿਆ।
ਇੱਕ ਪਿਛਲੇ ਕਈ ਦਿਨਾਂ ਤੋਂ ਨਾ ਇੱਕ ਚਰਚਾ ਚੱਲ ਰਹੀ ਹੈ ਵੀ ਜਿਹੜੇ ਹੈਗੇ ਨੇ ਔਰ Bhagwant Mann ਸਰਕਾਰ ਜਿਹੜੀ ਉਹਨੂੰ ਮਤਲਬ ਆਪਦੀ ਪ੍ਰਾਪਤੀ ਵਜੋਂ ਜਾਂ ਦਾਅਵਾ ਕਰਦੀ ਹੈ।
ਹਾਂਜੀ।
ਤੁਸੀਂ ਸੁਣਿਆ ਹੋਊ ਜਦੋਂ ਚੋਣਾਂ 'ਚ ਵੀ ਕਿਤੇ ਬੋਲਦੇ ਆ ਜਾਂ ਉਹਨਾਂ ਦੀ ਲੀਡਰਸ਼ਿਪ ਬੋਲਦੀ ਹੈ ਵੀ ਅਸੀਂ ਜਿਹੜੇ ਖੇਤਾਂ 'ਚ ਟੇਲਾਂ ਤੱਕ ਪਾਣੀ ਪਹੁੰਚਾ ਤਾ ਨਹਿਰੀ, ਹੈ ਨਾ।
ਹਾਂਜੀ। ਟੇਲਾਂ ਤੱਕ ਪਾਣੀ ਪਹੁੰਚਦਾ ਕਰਤਾ। ਹਾਂਜੀ।
ਪਰ ਉਹ ਜਿਹੜੇ ਉਹਦੇ ਅੰਕੜੇ ਲਏ ਜਾ ਰਹੇ ਆ ਜਾਂ ਨਹਿਰੀ ਪਟਵਾਰੀਆਂ ਤੋਂ ਜਾਂ ਸਿੰਚਾਈ ਵਿਭਾਗ ਤੋਂ ਲਏ ਜਾ ਰਹੇ ਆ, ਉਹ ਮਤਲਬ ਕਹਿ ਰਹੇ ਆ ਵੀ ਦਬਾਅ ਪਾ ਕੇ ਲਏ ਜਾ ਰਹੇ ਆ।
ਹਾਂਜੀ।
ਔਰ ਕਈ ਪਟਵਾਰੀ ਮੈਂ ਦੇਖਿਆ ਜਿਹੜੇ ਰਣਜੀਤ ਸਿੰਘ ਢਿੱਲੋਂ ਨੇ, ਉਹ ਪਿਛਲੇ ਦਿਨੀ ਜਗਰਾਉਂ ਇਲਾਕੇ ਦਾ ਦੌਰਾ ਕਰਦੇ ਸੀ, ਤਾਂ 4 ਜਾਂ 5 ਪਟਵਾਰੀ ਨੇ ਮਿਲ ਕੇ ਵੀ ਉਹਨਾਂ ਨੂੰ ਕਿਹਾ ਵੀ ਸਾਡੇ 'ਤੇ ਦਬਾਅ ਪਾਇਆ ਜਾ ਰਿਹਾ, ਵੀ ਤੁਸੀਂ ਜੀ ਇਹ ਲਿਖ ਕੇ ਭੇਜੋ ਵੀ ਸਾਡੇ ਜਿਹੜੀ ਗਿਰਦਾਵਰੀ ਆ ਉਹ 'ਚ ਕਲੀਅਰ ਕਰੋ ਵੀ ਸਾਰੇ ਟੇਲਾਂ ਤੱਕ ਪਾਣੀ ਜਾ ਚੁੱਕਿਆ ਹੈ ਨਾ।
ਹਾਂਜੀ ਹਾਂਜੀ।
ਅਤੇ ਔਰ ਤੁਸੀਂ ਇਸ ਮੁੱਦੇ 'ਤੇ ਜਿਹੜੀ ਉਹ ਯੂਨੀਅਨ ਵੀ ਹੈ ਸ਼ਾਇਦ ਸੰਘਰਸ਼ ਕਰ ਰਹੀ ਹੈ, ਤੁਹਾਨੂੰ ਪਤਾ ਉਹ ਪ੍ਰੋਟੈਸਟ ਕਰ ਰਹੀ ਹੈ।
ਪਟਵਾਰੀ ਯੂਨੀਅਨ।
ਹਾਂ, ਪਟਵਾਰੀ ਯੂਨੀਅਨ ਉਹ ਹੈ ਨਾ ਸੰਘਰਸ਼ ਕਰ ਰਹੇ ਆ।
ਹਾਂਜੀ
ਔਰ ਮੈਨੂੰ ਤਾਂ ਇਹ ਵੀ ਪਤਾ ਲੱਗਿਆ ਵੀ ਉਹਨਾਂ ਦੇ ਜਿਹੜੇ ਪ੍ਰਧਾਨ ਨੇ ਸ਼ਾਇਦ ਜਸਕਰਨ ਸਿੰਘ, ਉਹਨਾਂ ਨੂੰ ਵੀ ਮੁਅੱਤਲ ਕਰ ਦਿੱਤਾ ਗਿਆ ਜਾਂ ਇਸ ਉਹ 'ਚ ਹੈ ਨਾ, ਪਰ ਇਹ ਕਨਫਰਮ ਨਹੀਂ ਹੈਗਾ ਇਹਦੇ ਬਾਰੇ ਮੈਨੂੰ। ਔਰ ਇਹ ਜ਼ਰੂਰ ਹੈ ਕਿ ਉਹਨਾਂ ਤੋਂ ਜਿਹੜੇ ਇਹ ਅੰਕੜੇ ਇਕੱਠੇ ਕੀਤੇ ਜਾ ਰਹੇ ਆ, ਉਹ ਸਿਰਫ ਇਹ ਆ ਵੀ ਤੁਸੀਂ ਲਿਖ ਕੇ ਭੇਜੋ ਵੀ ਸਾਰੇ ਥਾਵਾਂ 'ਤੇ ਅਸੀਂ ਪਾਣੀ ਪਹੁੰਚਾ ਤਾ। ਔਰ ਜਿਹੜੀ ਵਿਰੋਧੀ ਧਿਰ ਹੈ ਕਹਿ ਲਓ, ਅੱਜ ਮੈਂ ਮਜੀਠੀਆ ਨੂੰ ਵੀ ਸੁਣ ਰਿਹਾ ਸੀ, ਉਹ ਬੋਲ ਰਹੇ ਸੀ ਬਈ ਇਹ ਅੰਕੜੇ ਜਿਹੜੇ ਨੇ ਆਉਣ ਵਾਲੇ ਸਮੇਂ 'ਚ ਜਿਹੜੇ ਮਤਲਬ ਤਾਂ ਲਏ ਜਾ ਰਹੇ ਆ ਤਾਂ ਕਿ ਸੁਪਰੀਮ ਕੋਰਟ ਦੇ ਕੇਸ 'ਚ ਦਿੱਤੇ ਜਾ ਸਕਣ ਵੀ ਪੰਜਾਬ 'ਚ ਜਿਹੜਾ ਪਾਣੀ ਆ ਉਹ ਟੇਲਾਂ ਤੱਕ ਪਹੁੰਚ ਚੁੱਕਿਆ ਜਾਂ SYL ਨਹਿਰ ਆ ਉਸ ਮੁੱਦੇ 'ਤੇ ਉਹਦੇ ਨਾਲ ਜੋੜ ਕੇ ਮਤਲਬ ਵਿਰੋਧੀ ਧਿਰ ਵਾਰ ਕਰ ਰਹੀ ਸੀ ਵੀ ਇਹ ਅੰਕੜੇ ਜਿਹੜੇ ਝੂਠੇ ਇਕੱਠੇ ਕਰਕੇ ਸੁਪਰੀਮ ਕੋਰਟ 'ਚ ਪੇਸ਼ ਕਰਨਗੇ ਵੀ ਪੰਜਾਬ ਦੇ ਕਿਸਾਨਾਂ ਨੂੰ ਤਾਂ ਪਾਣੀ ਮਿਲ ਚੁੱਕਿਆ, ਹੁਣ ਜਿਹੜਾ ਸਾਡੇ ਕੋਲ ਵਾਧੂ ਪਾਣੀ ਆ ਉਹ ਦੂਜੀਆਂ ਸਟੇਟਾਂ ਨੂੰ ਦਿੱਤਾ ਜਾ ਸਕੇ।
ਹਾਂਜੀ
ਔਰ ਉਹਦੇ ਨਾਲ ਉਹ ਜਿਹੜੀ ਹੈ ਇਹ ਵੀ ਜੋੜ ਰਹੇ ਸੀ ਕਿ aam aadmi party ਦੀ ਪੰਜਾਬ 'ਚ ਰਾਜਨੀਤੀ ਹੋਰ ਆ ਅਤੇ ਹਰਿਆਣੇ 'ਚ ਹੋਰ ਆ, ਦਿੱਲੀ 'ਚ ਚਲੇ ਜਾਂਦੇ ਹੋਰ ਆ। ਮਤਲਬ ਇਸ ਢੰਗ ਨਾਲ ਜਿੱਥੇ ਇਸ ਮੁੱਦੇ 'ਤੇ ਇਹਨੂੰ ਸੱਤਾਧਾਰੀ ਧਿਰ ਜਿਹੜੀ ਆਪਦੀ ਪ੍ਰਾਪਤੀ ਦਿਖਾ ਰਹੀ ਹੈ, ਉਹਦੇ ਦੂਸਰੇ ਪਾਸੇ ਵਿਰੋਧੀ ਧਿਰ 'ਤੇ ਮਤਲਬ ਇਸ ਮੁੱਦੇ ਨੂੰ ਉਸ ਵਾਧੂ ਪਾਣੀ ਨਾਲ ਜੋੜ ਕੇ ਜਾਂ ਇਹਨੂੰ ਇੱਕ ਉਹ ਦੱਸ ਰਹੀ ਹੈ ਵੀ ਦੂਜੀਆਂ ਸਟੇਟਾਂ ਨੂੰ ਪਾਣੀ ਦੇਣ ਲਈ ਇੱਕ ਰਾਹ ਖੋਲ੍ਹਿਆ ਜਾ ਰਿਹਾ, ਜਾਂ ਸੁਪਰੀਮ ਕੋਰਟ 'ਚ ਜਿਹੜਾ ਕੇਸ ਆ ਉਹਨੂੰ ਮਤਲਬ ਉਹਦੇ ਹੱਕ 'ਚ ਕਹਿ ਲਓ ਦੂਜੀਆਂ ਸਟੇਟਾਂ ਦੇ ਹਰਿਆਣੇ ਦੇ ਹੱਕ 'ਚ ਭੁਗਤਾਉਣ ਲਈ ਇਹ ਸਾਰੀ ਜਿਹੜੀ ਹੈ ਡਿਟੇਲ ਲਈ ਜਾ ਰਹੀ ਹੈ।
ਹਾਂਜੀ ਹਾਂਜੀ। ਹਰਿਆਣੇ ਦੇ ਹੱਕ 'ਚ ਭੁਗਤੀ ਨਜ਼ਰ ਆ ਰਹੀ ਆ। ਹਾਂਜੀ।
ਅਤੇ ਇਹ 'ਚ ਇਹ ਆਉਣ ਵਾਲੇ ਦਿਨਾਂ 'ਚ ਮੈਨੂੰ ਲੱਗਦਾ ਹੋਰ ਵੀ ਮਸਲਾ ਭਖੂਗਾ, ਅਤੇ ਕਿਉਂਕਿ ਹੋਰ ਪਟਵਾਰੀ ਵੀ ਜਿਹੜੇ ਨੇ ਇਹ ਮੁੱਦਾ ਵਿਰੋਧੀ ਧਿਰ ਦੇ ਜਿਹੜੇ ਆਗੂ ਆ ਉਹਨਾਂ ਕੋਲੇ ਉਠਾ ਰਹੇ ਆ, ਕਿਸ ਤਰ੍ਹਾਂ ਇਹ ਹੋਰ ਮੁੱਦਾ ਭਖਦਾ ਜਾਂ ਕੀ ਇਹ 'ਚ ਸੱਚਾਈ ਹੈਗੀ ਹੈ, ਉਹ ਆਉਣ ਵਾਲੇ ਦਿਨਾਂ 'ਚ ਹੋਰ ਨਿਖਰ ਕੇ ਸਾਹਮਣੇ ਆਊ।
ਧੰਨਵਾਦ ਜੀ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਤੁਹਾਡੇ ਵਿਚਕਾਰ ਇੱਕ ਨਵੀਂ ਚੋਣ ਚਰਚਾ ਲੈ ਕੇ। ਧੰਨਵਾਦ ਜੀ।